ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਪਿੰਡ ਕੁੰਡਲ ਦੇ ਬਹੁਤ ਹੀ ਸੂਝਵਾਨ ਕਿਸਾਨ ਸਾਡੇ ਵਿਚਕਾਰ ਨੇ, ਮਨਦੀਪ ਸਿੰਘ ਜੀ ਸਨ ਆਫ ਸੁਖਰਾਜ ਸਿੰਘ ਜੀ, ਵਾਸੀ ਕੁੰਡਲ। ਇਹ ਦੇਖੋ, ਆਪਣੇ ਜਿਹੜੀ ਪਰਾਲੀ ਦੀ ਗੱਲ ਹੈ, ਜਿੱਥੇ ਕਿ ਆਪਾਂ ਕਰ ਰਹੇ ਹਾਂ ਪਰਾਲੀ ਮੈਨੇਜਮੈਂਟ ਦੀ, ਬਹੁਤ ਵਧੀਆ ਉਪਰਾਲਾ ਇਹ ਕਰ ਰਹੇ ਨੇ। ਇਹ ਮਸ਼ੀਨ ਦੇ ਰਾਹੀਂ, ਜਿਹੜੀ happy seeder machine ਦੀ ਇਹ ਵਰਤੋਂ ਕਰਕੇ ਤੇ ਸਾਰੀ ਜਿਹੜੀ ਪਰਾਲੀ ਹੈ ਉਹ ਖੇਤ ਦੇ ਵਿੱਚ ਆਹ ਵੇਖ ਸਕਦੇ ਹੋ। ਜਿਹੜੇ ਕਿਸਾਨ ਕਹਿੰਦੇ ਕਿ ਇੰਨੀ ਪਰਾਲੀ ਸਾਂਭੀ ਨਹੀਂ ਜਾਂਦੀ ਜਾਂ ਇੰਨੀ ਪਰਾਲੀ ਦੇ ਵਿਚਕਾਰ ਜਿਹੜੀ ਹੈ ਉਹ ਬਿਜਾਈ ਨਹੀਂ ਹੁੰਦੀ, ਆਹ ਆਪਾਂ ਦਿਖਾ ਦਿੰਦੇ ਹਾਂ, ਇੰਨੀ ਪਰਾਲੀ ਹੈ। ਤੇ ਇਹ ਦੇਖੋ, ਬਿਜਾਈ ਤੋਂ ਬਾਅਦ ਜਿਹੜੀ ਕੰਡੀਸ਼ਨ ਹੈ ਆਹ ਕਿਸ ਤਰ੍ਹਾਂ ਦੀ। ਇੱਥੇ happy seeder ਤੋਂ ਬਾਅਦ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵਿਚਕਾਰ ਜਿਹੜੇ ਓੜੇ ਨਿਕਲ ਗਏ ਹੈ, ਆਸੇ-ਪਾਸੇ ਪਰਾਲੀ ਪਈ ਹੈ। ਇਹਨਾਂ ਦਾ ਕਹਿਣ ਦੇ ਮੁਤਾਬਕ ਵੀ ਇਹਦੇ ਵਿੱਚ ਨਾ ਤਾਂ ਕੋਈ ਜਿਹੜੀ germination ਦੇ ਵਿੱਚ ਕੋਈ ਦਿੱਕਤ ਹੈ, ਨਾ ਇਹਦੇ ਵਿੱਚ ਕੋਈ ਝਾੜ ਦੇ ਵਿੱਚ ਕੋਈ ਦਿੱਕਤ ਹੈ, ਤੇ ਇਹ ਬਹੁਤ ਵਧੀਆ ਤਕਨੀਕ ਇਹਨੂੰ ਦੱਸਦੇ ਆ। ਤੇ ਕਹਿੰਦੇ ਵੀ ਮੈਂ ਪਿਛਲੇ ਤਿੰਨ ਸਾਲਾਂ ਤੋਂ ਆਹ ਚੀਜ਼ ਜਿਹੜੀ ਵਰਤ ਵੀ ਰਿਹਾ ਤੇ ਇਹਦਾ ਇਹਨਾਂ ਨੂੰ ਬੜਾ ਫਾਇਦਾ ਵੀ ਹੋਇਆ। ਇਹ ਜਿਹੜੀ ਚੀਜ਼ ਹੈ happy seeder, ਇਹਦੇ ਨਾਲ ਬਿਜਾਈ ਤੋਂ ਇਹ ਕਹਿ ਰਹੇ ਵੀ ਮੇਰੀ ਜ਼ਮੀਨ ਦੀ ਜਿਹੜੀ ਹੈ ਉਹ ਬਣਤਰ ਵੀ ਬੜੀ ਵਧੀਆ ਬਣੀ ਹੈ, ਉਹਦੇ ਵਿੱਚ ਜਿਹੜੀ ਹੈ ਉਪਜਾਊ ਸ਼ਕਤੀ ਵਧੀ ਹੈ, ਤੇ ਇਸ ਦੇ ਨਾਲ ਹੀ ਇਹ ਪਰਿਆਵਰਨ ਨੂੰ ਬਚਾਉਣ ਦੇ ਵਿੱਚ ਆਪਣਾ ਅਹਿਮ ਜਿਹੜਾ ਰੋਲ ਹੈ ਉਹ ਅਦਾ ਕਰ ਰਹੇ ਨੇ। ਦੇਖ ਆਪਾਂ ਇਹਨਾਂ ਦੇ ਖੇਤ ਦੇ ਵਿੱਚ ਦੇਖ ਸਕਦੇ ਹਾਂ ਵੀ ਇਹ ਜਿੱਥੇ ਦੇਖੋ, ਜੇ ਆਪਾਂ ਇੱਥੇ ਅੱਗ ਲਾਉਂਦੇ, ਇਹ ਜਿੰਨੇ ਜਾਨਵਰ ਬੈਠੇ ਆ ਇਹ ਇੱਥੇ ਨਹੀਂ ਸੀ ਦਿਸਣੇ। ਇਹ ਵੀ ਆਪ ਦਾ ਇੱਥੋਂ ਹੀ ਜੀਵਨ ਜਿਹੜਾ ਹੈ ਉਹ ਯਾਪਨ ਕਰ ਰਹੇ ਨੇ, ਇਹ ਵੀ ਜੀ ਰਹੇ ਹੈ, ਇਹਨਾਂ ਨੂੰ ਵੀ ਜੀਣ ਦਾ ਹੱਕ ਹੈ। ਕਿਤੇ ਨਾ ਕਿਤੇ ਇਕੋ ਸਿਸਟਮ ਦੇ ਵਿੱਚ ਇਹ ਆਪਾਂ ਨੂੰ ਸਹਿਯੋਗ ਵੀ ਕਰ ਰਹੇ ਆ। ਦੇਖੋ, ਇਹ ਜਿਹੜੇ ਕੁਛ ਜਾਨਵਰ ਹੈ ਜਾਂ ਉਹਨਾਂ ਨੂੰ ਚੁੱਕ ਕੇ ਉਹਨਾਂ ਨੂੰ ਖਾ ਰਹੇ ਹੈ, ਤੇ ਆਪਣਾ ਜਾਨਵਰ ਜਿਹੜੇ ਬਚ ਜਾਂਦੇ ਹੈ। ਇਸੇ ਤਰੀਕੇ ਨਾਲ ਜਿਹੜੀ ਖੁਰਾਕੀ ਤੱਤ ਹੈ ਜ਼ਮੀਨ ਦੇ, ਉਹ ਵੀ ਅੱਗ ਲਾਉਣ ਤੋਂ ਜਿਹੜੇ ਖਤਮ ਹੋ ਜਾਂਦੇ ਹੈ, ਉਹ ਵੀ ਇਸ ਜ਼ਮੀਨ ਦੇ ਵਿੱਚ ਨਹੀਂ ਹੁੰਦੇ। ਹੁਣ ਇਹਦੇ ਵਿੱਚ ਖੁਰਾਕੀ ਤੱਤ ਸਗੋਂ ਵਧਣੇ ਹੈ, ਉਪਜਾਊ ਸ਼ਕਤੀ ਇਹਦੀ ਵਧੇਗੀ। ਤੇ ਇਸ ਤਰੀਕੇ ਨਾਲ ਮਨਦੀਪ ਸਿੰਘ ਜੀ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਤੇ ਇਹ ਦੂਜੇ ਹੋਰ ਆਪਣੇ ਕਿਸਾਨ ਵੀਰ ਜਿਹੜੇ ਇਲਾਕੇ ਦੇ, ਉਹਨਾਂ ਦੇ ਲਈ ਵੀ ਰਾਹ ਦਸੇਰੇ ਬਣ ਰਹੇ ਨੇ। ਉਹਨਾਂ ਨੂੰ ਵੀ ਇਸ ਤੋਂ ਆਪਾਂ ਨਸੀਹਤ ਦੇ ਸਕਦੇ ਹਾਂ ਵੀ ਜੇ ਆਪਾਂ ਉਪਰਾਲਾ ਕਰੀਏ ਤਾਂ ਨਾਮੁਮਕਿਨ ਕੁਛ ਵੀ ਨਹੀਂ, ਮੁਮਕਿਨ ਹੈ, ਪਰ ਆਪਣੇ ਵਿੱਚ ਜਿਹੜਾ ਹੈ ਉਹ ਜਜ਼ਬਾ ਹੋਣਾ ਚਾਹੀਦਾ ਹੈ। ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਸਹਿਯੋਗ ਜੇ ਦੇਣ ਦੀ ਕੋਸ਼ਿਸ਼ ਕਰਾਂਗੇ, ਸਾਰੇ ਰਲ ਕੇ ਜੇ ਇਹਦਾ ਆਪਾਂ ਉਪਰਾਲਾ ਕਰਾਂਗੇ, ਤੇ ਇਸ ਸਮੱਸਿਆ ਤੋਂ ਆਪਾਂ ਜ਼ਰੂਰ ਜਿਹੜੀ ਹੈ ਉਹ ਨਿਜਾਤ ਪਾ ਸਕਦੇ ਹਾਂ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।